ਹੂੰ
ਇਹ ਉਹੀ ਲੜਾਈ ਹੈ ਜਿਹੜੀ ਸੰਤਾਂ ਨੇ ਦਰਬਾਰ ਸਾਹਿਬ ਤੋਂ ਲੜੀ ਸੀ, ਉਹੀ ਅੱਗੇ ਕੰਟੀਨਿਊ ਹੋਈ ਹੈ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ।
ਉਹ ਕਈ ਭੇਸਾਂ 'ਚ ਬੀਬੀਐਮਬੀ ਵਾਲੀ ਲੜਾਈ ਵੀ ਉਹੀ ਸੀ, ਵੱਧ ਪਾਣੀ ਦੇ ਵੱਧ ਅਧਿਕਾਰਾਂ ਵਾਲੀ ਲੜਾਈ ਵੀ ਉਹੀ ਸੀ, ਆਹ ਵੀ ਲੜਾਈ ਉਹੀ ਹੈ।
ਹੂੰ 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 ਹੂੰ
ਜਿਹੜੇ ਉਹਨਾਂ ਨੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਸੀ ਨਾ ਪੰਜਾਬ ਵਾਸਤੇ, ਇਹ ਸਾਰੀਆਂ ਲੜਾਈਆਂ ਉਹੀ ਹੈ। ਕਿਉਂ ਸੈਂਟਰ ਗੌਰਮੈਂਟ, ਬੀਜੇਪੀ ਦੀ ਸਰਕਾਰ, ਆਰਐਸ ਦੀ ਸਰਕਾਰ ਸਾਰਿਆਂ ਨੂੰ ਭਗਵਾਕਰਨ ਕਰਨਾ ਚਾਹੁੰਦੀ ਹੈ, ਸਾਰਿਆਂ ਨੂੰ ਬਾਹਮਣ ਬਣਾਉਣਾ ਚਾਹੁੰਦੀ ਹੈ? ਕਿਹੜੀ ਨੀਤੀ ਹੈ ਇਹਨਾਂ ਦੀ? ਹੋਰ ਵੀ ਯੂਨੀਵਰਸਿਟੀਆਂ ਨੂੰ ਕਹਿੰਦਾ ਪੰਜਾਬ ਦੀਆਂ ਨੂੰ, ਅੰਮ੍ਰਿਤਸਰ ਵਾਲੀ ਹੋ ਗਈ ਤੇ ਪਟਿਆਲੇ ਵਾਲੀ ਹੋ ਗਈ, ਇਹੀ ਤੁਹਾਡੇ ਨਾਲ ਵੀ ਹੋਣਾ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਆਹੀ ਕੁਝ ਹੋਣਾ ਹੈ। ਇਹਦਾ ਇੱਕੋ ਹੀ ਹੱਲ ਹੈ, ਅਨੰਦਪੁਰ ਸਾਹਿਬ ਦਾ ਮਤਾ। ਕੋਈ ਨਸ਼ਾ ਬੰਦ ਸੀ, ਸੈਂਟਰ ਕਰਨੀ ਚਾਹਵੇ ਸਭ ਕੁਝ ਕਰ ਸਕਦੀ ਹੈ, ਸਭ ਕੁਝ ਕਰ ਸਕਦੀ ਹੈ, ਪਰ ਨਹੀਂ ਕਰਨਾ ਚਾਹੁੰਦੀ।
ਸਭ ਕੁਝ ਕਰ ਸਕਦੇ। ਹੂੰ ਹੂੰ ਅੱਛਾ
ਨੀਤ ਨਹੀਂ ਹੈ।
ਸਰਬਜੀਤ ਸਿੰਘ,
ਇਹਨਾਂ ਨੂੰ ਪਤਾ ਵੀ ਜੇ ਅਸੀਂ ਬੰਦ ਕਰਤਾ ਤਾਂ ਪੰਜਾਬ ਦੇ ਯੂਥ ਨੂੰ ਸੋਝੀ ਆ ਜਾਣੀ ਹੈ, ਸੋਝੀ ਆਉਣੀ ਹੈ, ਇਹਨਾਂ ਨੇ ਆਪਣੇ ਹੱਕਾਂ ਦੀ ਗੱਲ ਕਰਨੀ ਹੈ, ਹੱਕ ਅਸੀਂ ਦਵਾਂਗੇ ਕਿੱਥੋਂ?
ਇੱਕ ਧੱਕੇਸ਼ਾਹੀ ਆ ਪੰਜਾਬ ਨਾਲ, ਅੱਜ ਦੀ ਨਹੀਂ, ਉੱਨੀ ਸੌ ਸੰਤਾਲੀ ਤੋਂ ਲੈ ਕੇ। ਮੈਂ ਤਾਂ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ, ਸਾਡੇ ਸਟੂਡੈਂਟਾਂ ਨੂੰ, ਵਿਦਿਆਰਥੀਆਂ ਨੂੰ, ਸਾਰਿਆਂ ਨੂੰ ਪੰਜਾਬ ਨੂੰ ਵੀ ਸਾਨੂੰ ਇਹ ਲੜਨ ਦੀ ਲੜਨਾ ਜਿਹੜਾ ਅਸੀਂ ਵਾਰ-ਵਾਰ ਲੜ ਰਹੇ ਹਾਂ, ਵਾਰ-ਵਾਰ ਸਾਨੂੰ ਇਹ ਦਬਾ ਰਹੇ ਆ, ਇਹਦੇ ਇੱਕੋ ਇੱਕ ਹੱਲ ਆ, ਵੱਧ ਅਧਿਕਾਰਾਂ ਦੀ ਲੜਾਈ, ਜਿਹੜੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ।
ਪੰਜਾਬ ਯੂਨੀਵਰਸਿਟੀ 'ਚ ਮੌਜੂਦ ਆ ਚੰਡੀਗੜ੍ਹ ਦੇ ਵਿੱਚ, ਤੇ ਹਰ ਇੱਕ ਪਾਰਟੀ ਤੌਰ ਤੇ ਜੇ ਆਪਾਂ ਗੱਲ ਕਰੀਏ ਸਮਰਥਨ ਦਿੱਤਾ ਜਾ ਰਿਹਾ, ਜਥੇਬੰਦਕ ਸਮਰਥਨ ਦਿੱਤਾ ਜਾ ਰਿਹਾ ਵਾ। ਭਾਈ ਸਰਬਜੀਤ ਸਿੰਘ ਮਲੋਆ ਵੀ ਇੱਥੇ ਪਹੁੰਚੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਦੇ ਨਾਲ ਰਹਿਣ ਵਾਲੇ ਚੌਵੀ ਘੰਟੇ ਆ ਤੇ ਚੋਣਾਂ ਦੇ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਵੀਰ ਦਲੇਰ ਸਿੰਘ ਡੋਟ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡੋਟ ਸਾਹਿਬ, ਕਿਵੇਂ ਵੇਖਦੇ ਹੋ ਸਾਰੇ ਘਟਨਾਕ੍ਰਮ ਨੂੰ?
ਬਿਲਕੁਲ ਜੀ, ਇੱਕ ਧੱਕੇਸ਼ਾਹੀ ਆ ਪੰਜਾਬ ਨਾਲ, ਅੱਜ ਦੀ ਨਹੀਂ, ਉੱਨੀ ਸੌ ਸੰਤਾਲੀ ਤੋਂ ਲੈ ਕੇ। ਮੈਂ ਤਾਂ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ, ਸਾਡੇ ਸਟੂਡੈਂਟਾਂ ਨੂੰ, ਵਿਦਿਆਰਥੀਆਂ ਨੂੰ, ਸਾਰਿਆਂ ਨੂੰ ਪੰਜਾਬ ਨੂੰ ਵੀ ਸਾਨੂੰ ਇਹ ਲੜਨ ਦੀ ਲੜਨਾ ਜਿਹੜਾ ਅਸੀਂ ਵਾਰ-ਵਾਰ ਲੜ ਰਹੇ ਹਾਂ, ਵਾਰ-ਵਾਰ ਸਾਨੂੰ ਇਹ ਦਬਾ ਰਹੇ ਆ, ਇਹਦੇ ਇੱਕੋ ਇੱਕ ਹੱਲ ਆ, ਵੱਧ ਅਧਿਕਾਰਾਂ ਦੀ ਲੜਾਈ, ਜਿਹੜੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ, ਜਿਨ੍ਹਾਂ ਨੇ ਸ਼ੁਰੂ ਕੀਤੀ ਸੀ।
ਹੂੰ ਹੂੰ
ਅਕਾਲੀ ਦਲ ਉਹਦੇ ਵਿੱਚ ਜਿਹਦਾ ਯੋਗਦਾਨ ਸੀਗਾ, ਅਕਾਲੀ ਦਲ ਦੀ ਸਰਕਾਰ ਰਹੀ ਪੰਜ ਵਾਰ, ਭੁੱਲ ਗਏ।
ਹੂੰ ਹੂੰ
ਅੱਜ ਉਹ ਯੂਨੀਵਰਸਿਟੀ ਕਦੇ ਸਾਡੇ ਬੀਐਸਐਫ ਦਾ ਪੰਜਾਹ ਕਿਲੋਮੀਟਰ ਦਾ ਘੇਰਾ ਵਧਾਉਂਦੇ ਆ, ਕਦੇ ਬੀਐਮ ਤੋਂ ਸਾਡਾ ਜਿਹੜੇ ਉਹ ਮੈਂਬਰ ਸੀ ਉਹ ਵੀ ਮੈਂਬਰਸ਼ਿਪ ਉਹ ਵੀ ਖਤਮ ਕਰਤੀ, ਪੰਜਾਬ ਦੇ ਪਾਣੀ ਖੋਹੇ ਜਾ ਰਹੇ ਆ, ਭਾਖੜਾ ਮੈਨੇਜਮੈਂਟ ਬੋਰਡ ਤੋਂ ਮੈਂਬਰੀ ਵੀ ਸਾਡੀ ਖੋਹ ਲਈ।
ਘੇਰਾ ਵਧਾ ਦਿੱਤਾ ਜਾਂਦਾ। ਹੂੰ ਬੀਬੀਐਮਬੀ ਦਾ। ਹੂੰ ਹੂੰ
ਵਾਰ-ਵਾਰ ਸਾਨੂੰ ਉਹ ਸਾਨੂੰ ਆਪਣਾ ਸਾਡੇ ਤੋਂ ਸਾਡੇ ਜਿਹੜੇ ਹੱਕ ਉਹ ਖੋਹ ਰਹੇ ਆ।
ਹੂੰ
ਜੀਐਸਟੀ ਦੇ ਅਸੀਂ ਪੰਜਾਬ ਦਾ ਪੈਸਾ ਲਿਜਾ ਰਹੇ, ਪੰਜਾਬ ਦੇ ਮੁੱਖ ਮੰਤਰੀ ਦੀ ਪਾਵਰ ਕੀ ਆ? ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ।
ਹੂੰ
ਕਿੰਨੀ ਕੁ ਵਾਰੀ ਅਸੀਂ ਵਾਰ-ਵਾਰ ਸੰਘਰਸ਼ ਕਰਾਂਗੇ?
ਹੂੰ
ਜਿਹੜੀਆਂ ਸਰਕਾਰਾਂ ਜਿਹੜੇ ਅੱਜ ਆ ਗਏ ਆ ਲੋਕ ਇੱਥੇ ਪਹੁੰਚੇ ਆ, ਮੈਂ ਉਹਨਾਂ ਨੂੰ ਸਵਾਲ ਕਰਦਾ, ਜਿਹੜਾ ਅਨੰਦਪੁਰ ਦਾ ਮਤਾ ਸੀ, ਜਿਹੜੀ ਸਾਡੀ ਲੜਾਈ ਲੜੀ ਗਈ ਸੀ ਅਸਲ ਪੰਜਾਬ ਦੇ ਮਸਲਿਆਂ ਦੀ, ਉਦੋਂ ਤੁਸੀਂ ਸਾਰਿਆਂ ਨੇ ਵਿਰੋਧ ਕੀਤਾ, ਉਦੋਂ ਉਹਨੂੰ ਅੱਤਵਾਦ ਵੱਖਵਾਦ ਦਾ ਨਾਂ ਦਿੱਤਾ ਗਿਆ।
ਹੂੰ ਹੂੰ
ਅਨੰਦਪੁਰ ਦੇ ਮਤੇ 'ਚ ਕੀ ਸੀਗਾ?
ਹੂੰ
ਕਿਸਾਨ ਆਪਦੀ ਫਸਲ ਦਾ ਮੁੱਲ ਆਪ ਤੈਅ ਕਰ ਸਕਣ, ਵੀ ਜਿਹੜੇ ਬੇਰੁਜ਼ਗਾਰ ਉਹਨਾਂ ਨੂੰ ਭੱਤਾ ਦਿੱਤਾ ਜਾਵੇ, ਜੇ ਸ਼ਹੀਦ ਜੇ ਗਾਂਧੀ ਦੀ ਫੋਟੋ ਲੱਗ ਸਕਦੀ ਹੈ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਦੀ ਫੋਟੋ ਕਿਉਂ ਨਹੀਂ ਨੋਟਾਂ ਤੇ ਲੱਗ ਸਕਦੀ?
ਹੂੰ
ਪੰਜਾਬ ਨੂੰ ਟੈਕਸ ਤੋਂ ਮੁਕਤ ਕੀਤਾ ਜਾਵੇ, ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ, ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ।
ਹੂੰ ਲੋਕ
ਮੈਂ ਤਾਂ ਇਹ ਭਗਵਾਂਕਰਨ ਕਰਨਾ ਚਾਹੁੰਦੇ ਆ, ਇਹ ਕਦੇ ਵੀ ਪੰਜਾਬ ਬਰਦਾਸ਼ਤ ਨਹੀਂ ਕਰੂਗਾ।
ਹਾਂ, ਧੰਨਵਾਦ ਜੀ। ਅ, ਉਸਤਾਦ ਸਰਬਜੀਤ ਸਿੰਘ ਮਲੋਆ ਸਾਡੇ ਨਾਲ ਜੁੜ ਚੁੱਕੇ ਆ, ਐਮਪੀ ਸਾਹਿਬਾਨ ਨਾਲ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲੋਆ ਸਾਹਿਬ, ਪਹੁੰਚੇ ਹੋ ਸਪੈਸ਼ਲ ਤੌਰ ਤੇ ਤੁਸੀਂ। ਨੌਜਵਾਨੀ ਆਪਣੇ ਭਵਿੱਖ ਵਾਸਤੇ ਚਿੰਤਤ ਆ, ਹਨਾ, ਆਪਣੇ ਸੂਬੇ ਵਾਸਤੇ ਚਿੰਤਤ ਆ, ਆਪਣੀਆਂ ਮੰਗਾਂ ਵਾਸਤੇ ਚਿੰਤਤ ਆ, ਕਿਵੇਂ ਵੇਖਦੇ ਇਸ ਚੀਜ਼ ਨੂੰ?
ਚਿੰਤਤ ਹੈ ਇਹਦੇ ਵਿੱਚ ਜੀ ਬਈ ਜਿਹੜਾ ਨਾ ਇਹ ਧਰਨਾ ਹੈ, ਇਹ ਸੈਨੇਟ ਨੂੰ ਖਤਮ ਕਰਨ ਵਾਸਤੇ ਹੈ।
ਹੂੰ
ਜਾਂ ਤਾਂ ਗੱਲ ਨਾ ਗੱਲ ਇਹ ਆ ਗਈ, ਘੁੰਮ ਕੇ ਸੰਤਾਂ ਤੇ ਚਲੀ ਗਈ ਗੱਲ ਸਾਰੀ।
ਹੂੰ
ਇਹ ਉਹੀ ਲੜਾਈ ਹੈ ਜਿਹੜੀ ਸੰਤਾਂ ਨੇ ਦਰਬਾਰ ਸਾਹਿਬ ਤੋਂ ਲੜੀ ਸੀ, ਉਹੀ ਅੱਗੇ ਕੰਟੀਨਿਊ ਹੋਈ ਹੈ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੇ।
ਉਹ ਕਈ ਭੇਸਾਂ 'ਚ ਬੀਬੀਐਮਬੀ ਵਾਲੀ ਲੜਾਈ ਵੀ ਉਹੀ ਸੀ, ਵੱਧ ਪਾਣੀ ਦੇ ਵੱਧ ਅਧਿਕਾਰਾਂ ਵਾਲੀ ਲੜਾਈ ਵੀ ਉਹੀ ਸੀ, ਆਹ ਵੀ ਲੜਾਈ ਉਹੀ ਹੈ।
ਹੂੰ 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 ਹੂੰ
ਜਿਹੜੇ ਉਹਨਾਂ ਨੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਸੀ ਨਾ ਪੰਜਾਬ ਵਾਸਤੇ, ਇਹ ਸਾਰੀਆਂ ਲੜਾਈਆਂ ਉਹੀ ਹੈ। ਚਾਹੇ ਕੋਈ ਸੰਤਾਂ ਦਾ ਨਾਂ ਸੁਣ ਕੇ ਸਿਰ ਮਾਰੀ ਜਾਵੇ ਜਿੰਨਾ ਮਰਜ਼ੀ, ਪਰ ਲੜਾਈਆਂ ਇਹ ਉਹੀ ਹੈ।
ਹੂੰ
ਉਹ ਉਸ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸੀ, ਉਹਦੇ ਵਿੱਚ ਹੀ ਸਾਰਾ ਸੋਲੂਸ਼ਨ ਸੀਗਾ ਗੱਲਾਂ ਦਾ, ਉਹ ਮਸਲੇ ਦਾ ਹੱਲ ਸੀ ਬਿਲਕੁਲ।
ਮਤਾ ਉਹ ਇੱਕ ਮਸਲੇ ਦਾ ਹੱਲ ਸੀ, ਇਹ ਮੰਨਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੋ ਸਕਦਾ ਹੈ ਤਾਂ ਯੂਨਾਈਟਿਡ ਸਟੇਟਸ ਆਫ ਇੰਡੀਆ ਕਿਉਂ ਨਹੀਂ ਹੋ ਸਕਦਾ? ਕਿਉਂ ਸੈਂਟਰ ਗਵਰਨਮੈਂਟ, ਬੀਜੇਪੀ ਦੀ ਸਰਕਾਰ, ਆਰਐਸ ਦੀ ਸਰਕਾਰ ਸਾਰਿਆਂ ਨੂੰ ਭਗਵਾਂਕਰਨ ਕਰਨਾ ਚਾਹੁੰਦੀ ਹੈ, ਸਾਰਿਆਂ ਨੂੰ ਬਾਹਮਣ ਬਣਾਉਣਾ ਚਾਹੁੰਦੀ ਹੈ? ਕਿਹੜੀ ਨੀਤੀ ਹੈ ਇਹਨਾਂ ਦੀ?
ਹੂੰ ਹੂੰ ਅੱਛਾ, ਸੰਘ ਦਾ ਕੋਈ ਖਤਰਾ ਆਰਐਸਐਸ ਦਾ ਜੋ ਕਾਬਜ ਹੋਣਾ ਚਾਹੁੰਦੀ ਆ?
ਬਿਲਕੁਲ ਸਾਰਾ ਜੀ ਮੋਨੋਪੋਲੀ ਇੱਕੋ ਹੀ ਹੈ ਇਹਨਾਂ ਦੀ, ਚਾਹੇ ਬੀਜੇਪੀ ਹੋਵੇ ਚਾਹੇ ਆਰਐਸਐਸ ਹੋਵੇ, ਮੋਨੋਪੋਲੀ ਇੱਕੋ ਹੀ ਹੈ, ਚਾਹੇ ਜੋ ਵੀ ਹੈ।
ਹੂੰ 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 ਹੂੰ
ਜਾਂ ਤਾਂ ਜੇ ਤਾਂ ਸਾਡੀ ਕੋਈ ਸੈਨੇਟ 'ਚ ਕਮੀਆਂ ਸੀ, ਕਮੀਆਂ ਦੂਰ ਕਰਦੇ।
ਹੂੰ
ਤੁਸੀਂ ਗੱਲ ਕਰਦੇ ਕਮੀਆਂ ਦੀ, ਕੋਈ ਇਹਨਾਂ ਨੇ ਗੱਲ ਕੀਤੀ ਵੀ ਸੈਨੇਟ 'ਚ ਕਮੀ ਸੀਗੀ?
ਹੂੰ ਹੂੰ ਕੈਂਸਲ ਕਰਤੀ ਹੈ।
ਸਿੱਧੀ ਕੈਂਸਲ ਕਰਤੀ, ਕੋਈ ਹੈ ਹੀ ਨਹੀਂ, ਕਮੀ ਨਹੀਂ ਹੈ। ਸਿਰਫ ਇਹ ਪੜ੍ਹਾਈ ਨੂੰ ਬਦਲ ਕੇ ਸੈਨੇਟ ਦੇ ਭੰਗ ਕਰਨ ਦਾ ਮਤਲਬ ਇਹ ਹੈ ਬਈ ਪੜ੍ਹਾਈਆਂ ਬਦਲ ਕੇ, ਸਿੱਖਾਂ ਦਾ ਗੁਰੂ ਇਤਿਹਾਸ ਬਦਲ ਕੇ ਤੇ ਬ੍ਰਾਹਮਣਵਾਦੀ ਸੋਚ ਨੂੰ ਲਾਗੂ ਕਰਨਾ, ਭਗਵਾਕਰਨ ਕਰਨਾ ਇਹਨਾਂ ਨੇ, ਹੋਰ ਕੁਝ ਨਹੀਂ ਹੈ ਲੜਾਈ ਦਾ।
ਭੰਗ ਭੰਗ ਭੰਗਵਾ ਕਰਨ ਵਾਲਾ ਪਾਸਾ ਹੈ। ਹੂੰ ਹੂੰ
ਔਰ ਕੱਲਾ ਮੈਂ ਹੋਰ ਵੀ ਯੂਨੀਵਰਸਿਟੀਆਂ ਨੂੰ ਕਹਿੰਦਾ, ਪੰਜਾਬ ਦੀਆਂ ਨੂੰ, ਅੰਮ੍ਰਿਤਸਰ ਵਾਲੀ ਹੋ ਗਈ ਤੇ ਪਟਿਆਲੇ ਵਾਲੀ ਹੋ ਗਈ, ਇਹੀ ਤੁਹਾਡੇ ਨਾਲ ਵੀ ਹੋਣਾ ਹੈ।
ਹੂੰ
ਕਿਸੇ ਨਾ ਕਿਸੇ ਤਰੀਕੇ ਨਾਲ ਆਹੀ ਕੁਝ ਹੋਣਾ ਹੈ। ਇਹਦਾ ਇੱਕੋ ਹੀ ਹੱਲ ਹੈ, ਅਨੰਦਪੁਰ ਸਾਹਿਬ ਦਾ ਮਤਾ।
ਹੂੰ ਲਾਗੂ ਹੋਵੇ।
ਜੇ ਤੁਹਾਡੇ ਕੋਲੇ ਆਪਣੇ ਸਟੇਟ ਦਾ ਅਧਿਕਾਰ ਹੋਵੇ ਤਾਂ ਸੈਂਟਰ ਦੀ ਕੀ ਮਜਾਲ ਹੈ, ਕੀ ਫੈਸਲਾ ਕਰ ਲੂਗੀ?
ਵੈਸੇ ਤੇ ਮਲੋਆ ਸਾਹਿਬ, ਜੇ ਆਪਾਂ ਗੱਲ ਕਰੀਏ ਨਾ ਤੇ ਚੰਡੀਗੜ੍ਹ ਭੁੱਲ ਹੀ ਚੁੱਕੇ ਆ ਸਾਡੇ ਸਿਆਸਤਦਾਨ।
ਕੀ ਲੱਗਦਾ ਤੁਹਾਨੂੰ, ਕੱਲ ਵੀਹ ਸੌ ਸਤਾਈ ਦਾ ਤੁਸੀਂ ਆਗਾਜ਼ ਦੱਸਦੇ ਹੁੰਦੇ ਹੋ ਤਰਨ ਤਾਰਨ ਤੋਂ, ਜੇ ਗੁਰੂ ਸਾਹਿਬ ਕਰਦਾ ਫਿਰ ਸੱਤਾ ਤੁਹਾਡੇ ਕੋਲ ਆਉਂਦੀ ਆ ਪਾਰਟੀ ਤੌਰ ਤੇ, ਕੀ ਚੰਡੀਗੜ੍ਹ ਦਾ ਇੱਕ ਵੱਡਾ ਮਸਲਾ ਲੈ ਕੇ ਤੁਰੋਗੇ ਅਗਲੇ ਪਾਸੇ?
ਹਾਂਜੀ, ਬਿਲਕੁਲ ਜੀ, ਸਾਰੇ ਸਾਰੇ ਮਸਲੇ ਅਸੀਂ ਲੈ ਕੇ ਚੱਲਾਂਗੇ। ਸਭ ਤੋਂ ਪਹਿਲੀ ਗੱਲ ਤਾਂ ਸਾਡੇ ਕੋਲੇ ਲੋਕਾਂ ਵਾਲਾ ਕੰਮ ਨਹੀਂ ਹੈ, ਹੋਰ ਲੀਡਰਾਂ ਵਾਲਾ ਜਿਹੜੇ ਕਹਿੰਦੇ ਸੀ ਅਸੀਂ ਇਹ ਕਰ ਦਾਂਗੇ।
ਹੂੰ
ਤੁਹਾਨੂੰ ਸਭ ਤੋਂ ਪਹਿਲੀ ਗੱਲ ਦੱਸਦੀ ਬਈ ਜੇ ਮਹਾਰਾਜ ਨੇ ਕਿਰਪਾ ਕੀਤੀ ਤਾਂ ਸਭ ਤੋਂ ਪਹਿਲੀ ਖਬਰ ਤੁਹਾਨੂੰ ਇਹੀ ਆਊਗੀ, ਪੰਜਾਬ ਚਿੱਟਾ ਬੰਦ ਹੋ ਗਿਆ।
ਹੂੰ ਹੂੰ ਚੰਡੀਗੜ੍ਹ ਦੀ ਆਵਾਜ਼ ਚੁੱਕੋਗੇ?
ਹਾਂ, ਸਾਰਾ ਕੁਝ ਕਰਾਂਗੇ ਔਰ ਕਰਕੇ ਦਿਖਾਵਾਂਗੇ ਤੁਹਾਨੂੰ।
ਬੀਬੀਐਮਬੀ ਪੰਜਾਬੀ ਮਾਂ ਬੋਲੀ ਦੀ।
ਜਦੋਂ ਇੱਕ ਵਾਰੀ ਚਿੱਟੇ ਦਾ ਰੌਲਾ ਪਿਆ ਸੀ ਤਾਂ ਚਿੱਟਾ ਦਾ ਚਿੱਟਾ ਪ੍ਰਕਾਸ਼ ਸਿੰਘ ਬਾਦਲ ਨੇ ਇੰਨਾ ਕੰਮ ਟਾਈਟ ਕਰਤਾ ਸੀ ਤਾਂ ਫੀਮ ਡੋਡੇ ਵੀ ਨਹੀਂ ਸੀ ਮਿਲਦੇ ਪੰਜਾਬ 'ਚ।
ਹੂੰ ਹੂੰ
ਕੋਈ ਨਸ਼ਾ ਬੰਦ ਸੀ। ਸੈਂਟਰ ਕਰਨੀ ਚਾਹਵੇ ਸਭ ਕੁਝ ਕਰ ਸਕਦੀ ਹੈ, ਸਭ ਕੁਝ ਕਰ ਸਕਦੀ ਹੈ, ਪਰ ਨਹੀਂ ਕਰਨਾ ਚਾਹੁੰਦੀ।
ਸਭ ਕੁਝ ਕਰ ਸਕਦੇ। ਹੂੰ ਹੂੰ ਅੱਛਾ
ਨੀਤ ਨਹੀਂ ਹੈ।
ਸਰਬਜੀਤ ਸਿੰਘ,
ਇਹਨਾਂ ਨੂੰ ਪਤਾ ਵੀ ਜੇ ਅਸੀਂ ਬੰਦ ਕਰਤਾ ਤਾਂ ਪੰਜਾਬ ਦੇ ਯੂਥ ਨੂੰ ਸੋਝੀ ਆ ਜਾਣੀ ਹੈ, ਸੋਝੀ ਆਉਣੀ ਹੈ, ਇਹਨਾਂ ਨੇ ਆਪਣੇ ਹੱਕਾਂ ਦੀ ਗੱਲ ਕਰਨੀ ਹੈ।
ਹੂੰ ਹੂੰ
ਹੱਕ ਅਸੀਂ ਦਵਾਂਗੇ ਕਿੱਥੋਂ? ਹੱਕ ਤਾਂ ਇਹ ਸਾਡੇ ਮਾਰਨ ਨੂੰ ਫਿਰਦੇ ਆ।
ਜਾਗਿਆ ਪਿਆ ਪੰਜਾਬ ਵੈਸੇ, ਸ਼ਾਇਦ ਆਵਾਜ਼ ਦੇਣ ਦੀ ਲੋੜ ਹੈਗੀ ਆ।
ਬਿਲਕੁਲ,
ਵੇਖ ਸਕਦੇ ਆ ਜੀ ਕਾਫਲੇ, ਸ਼ਾਮਾਂ ਦਾ ਸਮਾਂ ਵਾ, ਕਾਫਲੇ ਜੇ ਚੱਲ ਰਹੇ ਆ।
ਦੇਖ ਲਓ ਕਾਫਲੇ ਆ ਰਹੇ ਆ, ਐਵੇਂ ਹੀ ਚੱਲੇਗਾ ਜੀ ਕੰਮ ਇਹ ਹੁਣ ਉਰੇ ਦੇਖਿਓ ਤੁਸੀਂ।
ਹਾਂ, ਅੱਛਾ, ਤਰਨ ਤਾਰਨ ਕਿਵੇਂ ਆ? ਥੋੜਾ ਤਰਨ ਤਾਰਨ ਬਾਰੇ ਜ਼ਰੂਰ ਜ਼ਿਕਰ ਕਰ।
ਤਰਨ ਤਾਰਨ ਠੀਕ ਹੈ ਜੀ, ਲੜਾਈ ਹੈ।
ਚੜ੍ਹਦੀ ਕਲਾ ਚ ਕੀ ਲੱਗਦਾ ਇਸ ਵਾਰ ਰਿਕਾਰਡ ਬਣਾਓਗੇ?
ਹਾਂਜੀ, ਚੜ੍ਹਦੀ ਕਲਾ 'ਚ ਵਧੀਆ ਰਹੇਗਾ ਜੀ, ਵਧੀਆ ਰਹੇਗਾ।
ਵਧੀਆ ਰਹੂਗਾ। ਧੰਨਵਾਦ ਜੀ।
ਹਾਂ, ਵਧੀਆ।
ਸੈਨੇਟ ਚੋਣਾਂ ਦੀ ਗੱਲ ਹੋ ਰਹੀ ਆ। ਸੈਨੇਟ ਚੋਣਾਂ ਦਾ ਸਰਬਜੀਤ ਸਿੰਘ ਮਲੌ ਨੇ ਕਿਹਾ ਕਿ ਸੈਨੇਟ ਦੇ ਵਿੱਚੋਂ ਜਿਹੜਾ ਭੰਗ ਕੀਤੀ ਗਈ ਸੀ, ਸੈਨੇਟ ਭੰਗ ਨਹੀਂ ਸੀ ਹੋਣੀ ਚਾਹੀਦੀ, ਜੇ ਸੋਧ ਹੋ ਸਕਦੀ ਸੀ ਜੇ ਕੇਂਦਰ ਚਾਹੁੰਦੀ, ਪਰ ਭੰਗਵਾ ਕਰਨੀ ਕਹਿੰਦੇ ਕਰਨ ਦੇਵਾਂਗੇ ਅਸੀਂ, ਭੰਗਵਾ ਕਰਨੀ ਹੋਊਗਾ। ਅਸੀਂ ਕਹਿੰਦੇ ਨੌਜਵਾਨਾਂ ਦੇ ਨਾਲ ਆ, ਅਸੀਂ ਵੀ ਵਿਦਿਆਰਥੀਆਂ ਦੇ ਨਾਲ ਆ। ਹਾਂ, ਤਰਨ ਤਾਰਨ ਜਿਮਨੀ ਦੀ ਗੱਲ ਕੀਤੀ ਆ, ਤਰਨ ਤਾਰਨ ਜਿਮਨੀ ਕਹਿੰਦੇ ਲੈ ਕੇ ਜਾਵਾਂਗੇ ਅਸੀਂ। ਦੇਖਦੇ ਹਾਂ ਵੀਹ ਸੌ ਸਤਾਈ ਦੇ ਆਗਾਜ਼ ਦੀਆਂ ਗੱਲਾਂ ਵੀ ਹੋ ਰਹੀਆਂ, ਕਿਉਂਕਿ ਤਰਨ ਤਾਰਨ ਵਾਲੀ ਸੀਟ ਇੱਕ ਮਹੱਤਵ ਵੀ ਰੱਖਦੀ ਆ, ਇੱਕ ਮਹੱਤਵਪੂਰਨ ਸੀਟ ਆ ਤਰਨ ਤਾਰਨ ਵਾਲੀ। ਕੀ ਤਰਨ ਤਾਰਨ ਵਾਲੀ ਸੀਟ ਤੋਂ ਬਾਅਦ ਚ ਵੀਹ ਸੌ ਸਤਾਈ ਦਾ ਆਗਾਜ਼ ਹੋਊਗਾ? ਇਹ ਨੌਜਵਾਨੀ ਦਾ ਖਾਸ ਤੌਰ ਤੇ ਜੇ ਆਪਾਂ ਜਥੇਬੰਦੀਆਂ ਦੀ ਗੱਲ ਕਰੀਏ, ਉਹਨਾਂ ਨੇ ਯੋਗਦਾਨ ਪਾਇਆ ਵਾ ਤੇ ਐਮਪੀ ਸਰਦਾਰ ਸਰਬਜੀਤ ਸਿੰਘ ਮਲੋਆ ਵੀ ਪਹੁੰਚੇ ਆ, ਆਪ ਇੱਥੇ ਪਹੁੰਚੇ ਆ ਤੇ ਉਹ ਕਹਿੰਦੇ ਕਿ ਆਵਾਜ਼ ਬਣੇ ਰਵਾਂਗੇ ਇਹਨਾਂ ਨੌਜਵਾਨਾਂ ਦੇ।